ਇਸ ਸਮੇਂ ਦੀ ਵੱਡੀ ਖਬਰ ਪਟਿਆਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ 14 ਸਾਲ ਦੇ ਬੱਚੇ ਦਾ ਕਤਲ ਹੋ ਗਿਆ ਹੈ। ਦਰਅਸਲ ਇਹ ਘਟਨਾ ਪਟਿਆਲਾ ਦੇ ਅਨੰਦ ਨਗਰ ਦੀ ਦੱਸੀ ਜਾ ਰਹੀ ਹੈ, ਜਿੱਥੇ ਸਵੇਰੇ 6 ਵਜੇ ਦੇ ਕਰੀਬ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਪਰਿਵਾਰ ਦਾ ਇਲਜ਼ਾਮ ਹੈ ਕਿ ਚਾਚੇ ਦੇ ਵੱਲੋਂ ਹੀ 14 ਸਾਲ ਦੇ ਭਤੀਜੇ ਨੂੰ ਕਤਲ ਕਰ ਦਿੱਤਾ ਗਿਆ ਔਰ ਇਹ ਕਤਲ ਕਿਸੇ ਤਿੱਖੇ ਹਥਿਆਰ ਦੇ ਨਾਲ ਕੀਤਾ ਗਿਆ ਹੈ। ਜਾਣਕਾਰੀ ਮਿਲਦੇ ਸਾਰ ਹੀ ਮੌਕੇ ਤੇ ਪੁਲਿਸ ਵੀ ਪਹੁੰਚੀ ਅਤੇ ਪੂਰੀ ਤਫਤੀਸ਼। ਸੂਤਰਾਂ ਅਨੁਸਾਰ ਦੋਸ਼ੀ ਦੀ ਭਾਲ ਪੁਲਿਸ ਕਰ ਰਹੀ ਹੈ, ਕਿਉਂਕਿ ਦੋਸ਼ੀ ਮੌਕੇ ਤੋਂ ਤੁਸੀਂ ਵੀ ਦੇਖੋ ਤਸਵੀਰ।
ਅਸੀਂ ਤ੍ਰਿਪੜੀ ਰਹਿੰਦੇ ਜੀ।
ਕੀ ਗੱਲ ਹੋਈ ਜਿਹੜਾ ਮਰਡਰ ਹੋਇਆ, ਕੀ ਨਾਮ ਹੈ?
ਮੇਰੀ ਮਾਸੀ ਦਾ ਮੁੰਡਾ ਜੀ, ਇਹ ਸੱਕੀ ਮਾਸੀ ਦਾ ਮੁੰਡਾ ਜੀ, 13 ਸਾਲ ਦਾ ਬੱਚਾ ਹੈ। ਇਹਦੇ ਸੱਕੇ ਉਹਦੇ ਦੇਵਰ ਨੇ ਕਤਲ ਕੀਤਾ ਜੀ ਉਹਦਾ। ਮੈਂ ਤਾਂ ਘਰੇ ਸੁੱਤਾ ਪਿਆ ਸੀਗਾ, ਉਹਨਾਂ ਨੇ ਫੋਨ ਕਰਕੇ ਸਾਨੂੰ ਇੱਕੋ ਦਮ ਦੱਸਿਆ। ਮਾਮੇ ਨੇ ਮੈਨੂੰ ਆ ਕੇ ਉਠਾਇਆ ਘਰੇ, ਮੈਂ ਕਿ ਸ਼ਰਨ ਨੂੰ ਚਾਕੂਆਂ ਮਾਰ ਕੇ ਮਾਰਤਾ ਜੀ। ਇਹ ਨਾਲ ਇੱਕ ਬੰਦੇ ਦਾ ਕੰਮ ਨਹੀਂ ਹੈਗਾ ਜੀ। ਉਹਦੇ ਤਿੰਨੇ ਭਰਾ ਹੈਪੀ, ਮੋਨੂ, ਜੋਨੀ, ਇਹ ਤਿੰਨੇ ਇਕੱਠੇ ਨੇ ਜੀ। ਇੱਕ ਬੰਦੇ ਦਾ ਕੰਮ ਨਹੀਂ ਹੈਗਾ। ਵਿਚਾਰਾ ਮੇਰਾ ਬੱਚਾ ਤੜਫ ਤੜਫ ਕੇ ਮਰਿਆ। ਸਾਨੂੰ ਪੂਰਾ ਇਨਸਾਫ ਚਾਹੀਦਾ ਹੈ।
ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਸਵੇਰੇ 6, 7, 7:30, 7 ਵਜੇ ਦੀ ਗੱਲ ਹੈ ਜੀ।
ਕਾਰਨ ਪਤਾ ਕਿਉਂ ਮਾਰਿਆ ਤੁਹਾਡੇ ਨਾਲ?
ਕੋਈ ਪਤਾ ਨਹੀਂ ਜੀ ਕਾਰਨ, ਬੱਚੇ ਨਾਲ ਕੀ ਖੁੰਦਕ ਹੋਏਗੀ ਕਿਸੇ ਦੀ ਜੀ।
ਤੁਹਾਡੇ ਨਾਲ ਹੀ ਰਹਿੰਦੇ ਚਾਚਾ?
ਨਹੀਂ ਜੀ ਨਹੀਂ, ਅਸੀਂ ਤਾਂ ਆਪਣਾ ਤ੍ਰਿਪੜੀ ਰਹਿੰਦੇ ਹਾਂ, ਇਹਨਾਂ ਦੇ ਘਰੇ ਦੇ ਨਾਲ ਹੀ ਰਹਿੰਦੇ ਨੇ।
ਮਾਰਿਆ ਉਰੇ ਰਹਿੰਦਾ ਸੀ?
ਹਾਂਜੀ, ਉਰੇ ਹੀ ਰਹਿੰਦੇ ਨੇ।
ਉਹਨਾਂ ਪਹਿਲਾਂ ਕੋਈ ਲੜਾਈ ਹੋਈ?
ਕੋਈ ਲੜਾਈ ਨਹੀਂ ਹੈਗੀ ਜੀ। ਉਹ ਰੋਟੀਆਂ ਸਗੋਂ ਉਹਨਾਂ ਦੀ ਮਾਂ ਘਰੇ ਨਹੀਂ ਹੈਗੀ, ਮੇਰੀ ਮਾਸੀ ਰੋਟੀਆਂ ਬਣਾ ਬਣਾ ਕੇ ਦਿੰਦੀ ਹੈ ਉਹਨਾਂ ਨੂੰ। ਕੋਈ ਕਾਰਨ ਨਹੀਂ ਹੈਗਾ, ਉਹਦਾ ਬੱਚਾ ਮਾਰਤਾ ਜੀ। ਸਾਨੂੰ ਤਾਂ ਪੂਰਾ ਇਨਸਾਫ ਚਾਹੀਦਾ ਹੈ ਮੀਡੀਆ ਤੋਂ, ਆਪ ਸਾਡੇ ਐਸਐਚਓ ਸਾਹਿਬ ਤੋਂ, ਤ੍ਰਿਪੜੀ ਥਾਣੇ ਦੇ, ਸਾਨੂੰ ਪੂਰਾ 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 ਸਾਨੂੰ ਇਨਸਾਫ ਚਾਹੀਦਾ ਜੀ।
ਘਰੇ ਸੀ ਜੀ।
ਮੇਰਾ ਭਰਾ ਮਾਰਿਆ, ਮੇਰਾ ਬੱਚਾ ਮਾਰਿਆ ਉਹਨਾਂ ਨੇ।
ਤਿੰਨ ਜਾਣੇ ਹੀ ਘਰੇ ਮੌਕੇ ਵਾਰਦਾਤ ਤੇ।
ਤਿੰਨ ਜਾਣੇ ਨੇ ਜੀ, ਹੈਪੀ, ਮੋਨੂ, ਜੋਨੀ। ਉਹਨਾਂ ਦੀ ਅੱਖ ਦੇ ਵਿੱਚੋਂ ਇੱਕ ਵੀ ਅੱਥਰੂ ਨਹੀਂ ਆਇਆ।
ਹੱਸ ਰਹੇ ਸੀ।
ਇੱਕ ਵੀ ਬੱਚਾ। ਮਹੱਲੇ ਵਾਲੇ ਰੋ ਰਹੇ ਨੇ। ਖੁਦ ਆਪ ਐਸਐਚਓ ਸਾਹਿਬ ਦੇ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ, ਉਹਨਾਂ ਦੇ ਤਿੰਨਾਂ ਦੇ ਅੱਖਾਂ 'ਚ ਅੱਥਰੂ ਨਹੀਂ ਆਇਆ। ਬੰਦਾ ਜਿਹਨੇ ਕਤਲ ਕੀਤਾ ਹੈ, ਹੈਪੀ, ਮੋਨੂ, ਜੋਨੀ ਨੇ ਆ ਕੇ ਘਰੇ ਨਹਾ ਕੇ ਗਏ ਨੇ ਜੀ। ਉਹ ਜੋਨੀ ਘਰੇ ਨਹਾ ਕੇ ਗਿਆ, ਬਾਥਰੂਮ 'ਚ ਆ ਕੇ ਵੜ ਕੇ।
ਮਾਰ ਕੇ।
ਸਾਨੂੰ ਇਨਸਾਫ ਚਾਹੀਦਾ ਜੀ ਪੂਰਾ, ਬਸ।
ਤਿੰਨੋਂ ਹੀ।